ਸਾਧ ਸੰਗਤ ਜੀ, ਗੁਰੂ ਸਾਧ ਸੰਗਤ ਜੀ ਤੇ ਸੰਗਤ ਹਰ ਪਰ ਵਸੇ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹੁਣ ਵਾਹਿਗੁਰੂ ਜਾਪ ਕਰਕੇ ਆਪਣਾ ਜਨਮ ਸਫਲਾ ਕਰੀਏ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ।
Waheguru. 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 Waheguru.
Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru.
Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Waheguru. Ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਾਧ ਸੰਗਤ ਜੀ, ਹੁਣ ਅਸੀਂ Guru Hargobind Sahib Ji ਦਾ ਜਨਮ ਦਿਨ ਦੇ ਬਾਰੇ ਸੋਚੀਏ, ਕਿਸ ਤਰ੍ਹਾਂ ਆਏ ਸੰਸਾਰ ਤੇ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਿਆਹ ਨੂੰ 15 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਸੀ। ਉਹਨਾਂ ਦੇ ਘਰ ਕੋਈ ਔਲਾਦ ਪੈਦਾ ਨਹੀਂ ਸੀ ਹੋਈ। ਗੁਰੂ ਸਾਹਿਬ ਜੀ ਦੇ ਵੱਡੇ ਭਰਾ ਪ੍ਰਿਥੀ ਚੰਦ ਦਾ ਇੱਕ ਪੁੱਤਰ ਸੀ, ਜਿਸਦਾ ਨਾਂ ਮਿਹਰਬਾਨ ਸੀ। ਗੁਰੂ ਸਾਹਿਬ ਜੀ ਉਸ ਨੂੰ ਬੜਾ ਪਿਆਰ ਕਰਦੇ ਸਨ ਅਤੇ ਉਸ ਨੂੰ ਆਪਣੇ ਪੁੱਤਰਾਂ ਵਾਂਗ ਪਾਲਦੇ ਸਨ। ਗੁਰੂ ਸਾਹਿਬ ਜੀ ਦਾ ਮਿਹਰਬਾਨ ਪ੍ਰਤੀ ਇਹ ਪਿਆਰ ਅਤੇ ਲਗਾਵ ਦੇਖ ਕੇ ਪ੍ਰਿਥੀ ਚੰਦ ਅਤੇ ਉਸ ਦੀ ਵਹੁਟੀ ਇਹੀ ਸਮਝਦੇ ਸਨ ਕਿ ਗੁਰੂ ਸਾਹਿਬ ਜੀ ਦੀ ਆਪਣੀ ਕੋਈ ਔਲਾਦ ਨਹੀਂ ਹੈ, ਇਸ ਲਈ ਹੀ ਉਹ ਸਾਡੇ ਪੁੱਤਰ ਨੂੰ ਇੰਨਾ ਪਿਆਰ ਕਰਦੇ ਹਨ ਅਤੇ ਉਹਨਾਂ ਤੋਂ ਬਾਅਦ ਸਾਡਾ ਪੁੱਤਰ ਹੀ ਗੁਰਗੱਦੀ ਦਾ ਅਗਲਾ ਵਾਰਸ ਬਣੇਗਾ। ਸੋ ਉਹਨਾਂ ਦੇ ਮਨ ਵਿੱਚ ਜੋ ਗੱਲ ਸੀ, ਉਹ ਇੱਕ ਦਿਨ ਮੂੰਹ ਤੇ ਵੀ ਆ ਗਈ। ਇੱਕ ਦਿਨ ਪ੍ਰਿਥੀ ਚੰਦ ਦੀ ਵਹੁਟੀ ਮਾਤਾ ਗੰਗਾ ਜੀ ਨੂੰ ਆਖਣ ਲੱਗੀ, ਕੀ ਹੋਇਆ ਜੇ ਤੁਸੀਂ ਪਹਿਲਾਂ ਧੱਕੇ ਨਾਲ ਗੁਰਗੱਦੀ ਸੰਭਾਲ ਲਈ ਹੈ, ਤਾਂ ਇਹ ਅੰਤ ਨੂੰ ਤਾਂ ਸਾਡੇ ਘਰ ਹੀ ਆਉਣੀ ਹੈ, ਕਿਉਂਕਿ ਤੁਹਾਡੀ ਤਾਂ ਕੋਈ ਔਲਾਦ ਹੈ ਨਹੀਂ ਅਤੇ ਸਾਡਾ ਪੁੱਤਰ ਮਿਹਰਬਾਨ ਹੀ ਗੱਦੀ ਦਾ ਅਗਲਾ ਵਾਰਸ ਬਣੇਗਾ। ਮਾਤਾ ਗੰਗਾ ਜੀ ਇਹ ਮਿਹਣਾ ਸੁਣ ਕੇ ਬੜੇ ਦੁਖੀ ਹੋਏ ਅਤੇ ਉਹਨਾਂ ਨੇ ਪ੍ਰਿਥੀ ਚੰਦ ਦੀ ਵਹੁਟੀ ਵੱਲੋਂ ਆਖੀ ਗਈ ਸਾਰੀ ਗੱਲ ਗੁਰੂ ਅਰਜਨ ਦੇਵ ਜੀ ਨੂੰ ਆਣ ਦੱਸੀ।
ਅਤੇ ਨਾਲੇ ਬੇਨਤੀ ਕੀਤੀ ਕਿ ਆਪ ਜੀ ਤਾਂ ਅਕਾਲ ਪੁਰਖ ਦਾ ਸਰੂਪ ਹੋ ਅਤੇ ਸਭ ਕੁਝ ਕਰਨ ਦੇ ਸਮਰੱਥ ਹੋ। ਤੁਸੀਂ ਸਭ ਦੀਆਂ ਇੱਛਾਵਾਂ ਪੂਰੀਆਂ ਕਰਦੇ ਹੋ। ਮੇਰੀ ਜੋਦੜੀ ਵੀ ਪ੍ਰਵਾਨ ਕਰੋ ਤੇ ਮੇਰੀ ਗੋਦੀ ਨੂੰ ਭਾਗ ਲਾਓ। ਮੈਨੂੰ ਇੱਕ ਪੁੱਤਰ ਦੀ ਦਾਤ ਬਖਸ਼ੋ। ਇਹ ਸੁਣ ਕੇ ਗੁਰੂ ਜੀ ਨੇ ਬਚਨ ਕੀਤੇ, ਗੁਰੂ ਨਾਨਕ ਦੇਵ ਜੀ ਘਰ ਕਿਸੇ ਚੀਜ਼ ਦਾ ਘਾਟਾ ਨਹੀਂ ਹੈ। ਜੋ ਵੀ ਕੋਈ ਸੱਚੇ ਦਿਲ ਨਾਲ ਇੱਥੋਂ ਮੁਰਾਦ ਮੰਗਦਾ ਹੈ, ਗੁਰੂ ਜੀ ਹਰ ਇੱਛਾ ਪੂਰੀ ਹੁੰਦੀ ਹੈ। ਜਦੋਂ ਕੋਈ ਗੁਰਸਿੱਖ ਹਉਮੈ ਦਾ ਤਿਆਗ ਕਰਕੇ ਸੱਚੇ ਮਨ ਨਾਲ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਬੇਨਤੀ ਕਰਦਾ ਹੈ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਦੀ ਜੋਦੜੀ ਜ਼ਰੂਰ ਪ੍ਰਵਾਨ ਕਰਦੇ ਹਨ। ਬੀੜ ਸਾਹਿਬ ਵਿਖੇ ਇੱਕ ਅਜਿਹੇ ਹੀ ਗੁਰੂ ਨਾਨਕ ਦੇਵ ਜੀ ਦੇ ਪੂਰਨ ਗੁਰਸਿੱਖ ਬਾਬਾ ਬੁੱਢਾ ਜੀ ਰਹਿੰਦੇ ਸਨ। ਤੁਸੀਂ ਪ੍ਰੇਮ ਭਾਵਨਾ ਨਾਲ ਉਹਨਾਂ ਲਈ ਪ੍ਰਸ਼ਾਦਾ ਬਣਾ ਕੇ ਲੈ ਜਾਓ ਅਤੇ ਉਹਨਾਂ ਦੀ ਸੇਵਾ ਕਰੋ। ਤੁਹਾਡੀ ਸੇਵਾ ਅਤੇ ਪ੍ਰੇਮ ਭਾਵਨਾ ਤੋਂ ਪ੍ਰਸੰਨ ਹੋ ਕੇ ਜੇ ਉਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨਗੇ ਤਾਂ ਤੁਹਾਡੀ ਮਨੋਕਾਮਨਾ ਜ਼ਰੂਰ ਪੂਰੀ ਹੋਵੇਗੀ। ਸੋ ਗੁਰੂ ਸਾਹਿਬ ਜੀ ਦੇ ਆਦੇਸ਼ ਅਨੁਸਾਰ ਮਾਤਾ ਜੀ ਨੇ ਗੋਲੀਆਂ ਤੋਂ ਕਈ ਪ੍ਰਕਾਰ ਦੇ ਪਕਵਾਨ ਪਕਵਾਏ ਅਤੇ ਇੱਕ ਮਹਾਰਾਣੀ ਵਾਂਗ ਗਹਿਣਾ ਗੱਟਾ ਤੇ ਚੰਗੇ ਬਸਤਰ ਪਾ ਕੇ ਰਥ ਉੱਪਰ ਚੜ੍ਹ ਕੇ ਗੋਲੀਆਂ ਸਮੇਤ ਬਾਬਾ ਜੀ ਪਾਸ ਬੀੜ ਸਾਹਿਬ ਜਾ ਪਹੁੰਚੇ। ਤੇਜ਼ ਦੌੜਦੇ ਜਾ ਰਹੇ ਹੱਥ ਦੇ ਕਾਰਨ ਰਥ ਦੌੜ ਜਾ ਜਾ ਰਥ ਦੇ ਕਾਰਨ ਧੂੜ ਆਕਾਸ਼ ਵਿੱਚ ਉੱਡ ਰਹੀ ਸੀ, ਜਿਸ ਨੂੰ ਦੇਖ ਕੇ ਬਾਬਾ ਬੁੱਢਾ ਜੀ ਸਿੱਖਾਂ ਨੂੰ ਪੁੱਛਦੇ ਹਨ ਕਿ ਇੰਨੀ ਧੂੜ ਕਿਉਂ ਉੱਡ ਰਹੀ ਹੈ? ਸਿੱਖਾਂ ਨੇ ਅੱਗੋਂ ਜਵਾਬ ਦਿੱਤਾ ਕਿ ਗੁਰੂ ਜੀ ਦੇ ਮਹਿਲ ਆ ਰਹੇ ਹਨ। ਬਾਬਾ ਜੀ ਅੱਗੋਂ ਕਹਿਣ ਲੱਗੇ, ਉਹਨਾਂ ਨੂੰ ਕੀ ਭਾਜੜ ਪੈ ਗਈ ਹੈ? ਮਾਤਾ ਜੀ ਨੇ ਜਦੋਂ ਬਾਬਾ ਬੁੱਢਾ ਜੀ ਅੱਗੇ ਪ੍ਰਸ਼ਾਦਾ ਪਰੋਸਿਆ ਤਾਂ ਬਾਬਾ ਜੀ ਨੇ ਕਿਹਾ, ਮਾਤਾ ਜੀ, ਸਾਨੂੰ ਭੁੱਖ ਨਹੀਂ ਹੈ, ਸੰਗਤ ਵਿੱਚ ਵਰਤਾ ਦਿਓ। ਮਾਤਾ ਜੀ ਨੇ ਜਦੋਂ ਪੁੱਤਰ ਦੀ ਦਾਤ ਵਾਸਤੇ ਬੇਨਤੀ ਕੀਤੀ ਤਾਂ ਬਾਬਾ ਜੀ ਨੇ ਬੜੀ ਨਿਮਰਤਾ ਨਾਲ ਕਿਹਾ, ਮਾਤਾ ਜੀ, ਗੁਰੂ ਜੀ ਤਾਂ ਆਪ ਸਮਰੱਥ ਹਨ, ਉਹੀ ਸਭ ਬਖਸ਼ਿਸ਼ਾਂ ਦੇ ਮਾਲਕ ਹਨ। ਮੈਂ ਤਾਂ ਉਹਨਾਂ ਦੇ ਘੋੜਿਆਂ ਦਾ ਘਾਹ ਖੋਦਣ ਵਾਲਾ ਮਾਮੂਲੀ ਜਿਹਾ ਘਾਹੀਆ ਤੇ ਸੇਵਾਦਾਰ ਹਾਂ। ਇੰਨਾ ਕਹਿ ਕੇ ਬਾਬਾ ਬੁੱਢਾ ਜੀ ਚੁੱਪ ਕਰ ਗਏ ਅਤੇ ਮਾਤਾ ਜੀ ਨਿਰਾਸ਼ ਹੋ ਕੇ ਵਾਪਸ ਪਰਤ ਆਏ। ਮਾਤਾ ਜੀ ਨੇ ਆ ਕੇ ਜਦੋਂ ਸਾਰੀ ਵਿਥਿਆ ਗੁਰੂ ਅਰਜਨ ਦੇਵ ਜੀ ਨੂੰ ਸੁਣਾਈ ਤਾਂ ਗੁਰੂ ਸਾਹਿਬ ਜੀ ਨੇ ਪੁੱਛਿਆ ਕਿ ਪ੍ਰਸ਼ਾਦਾ ਤੁਸੀਂ ਆਪਣੇ ਹੱਥੀਂ ਪਕਾਇਆ ਸੀ ਅਤੇ ਕੀ ਤੁਸੀਂ ਗਰੀਬੀ ਭਾਵ ਨਾਲ ਨਿਮਾਣੇ ਹੋ ਕੇ ਪੈਦਲ ਚੱਲ ਕੇ ਉੱਥੇ ਗਏ ਸਨ? ਇਹ ਸੁਣ ਕੇ ਮਾਤਾ ਜੀ ਨੇ ਨੀਵੀਂ ਪਾ ਲਈ ਅਤੇ ਦੱਸਿਆ ਕਿ ਪ੍ਰਸ਼ਾਦੇ ਗੋਲੀਆਂ ਨੇ ਪਕਾਏ ਸਨ ਅਤੇ ਉਹ ਰਥ ਤੇ ਸਵਾਰ ਹੋ ਕੇ ਗਏ ਸਨ। ਗੁਰੂ ਜੀ ਨੇ ਫਰਮਾਇਆ, ਗੁਰੂ ਨਾਨਕ ਦੇ ਘਰੋਂ ਇਸ ਤਰ੍ਹਾਂ ਦਾਤਾਂ ਨਹੀਂ ਮਿਲਦੀਆਂ। ਆਪਣੇ ਹੱਥੀਂ ਪ੍ਰਸ਼ਾਦਾ ਤਿਆਰ ਕਰੋ ਅਤੇ ਗੰਢੇ, ਲੱਸੀ ਤੇ ਮੱਖਣ ਨਾਲ ਲੈ ਕੇ ਸਾਦੇ ਪਹਿਰਾਵੇ ਵਿੱਚ ਆਪਣੇ ਸਿਰ ਤੇ ਲੰਗਰ ਚੁੱਕ ਕੇ ਪੈਦਲ ਚੱਲ ਕੇ ਜਾਓ। ਪ੍ਰਸ਼ਾਦਾ ਬੜੇ ਪ੍ਰੇਮ ਨਾਲ ਬੀਬੀ ਜੀ ਦੇ ਅੱਗੇ, ਬਾਬਾ ਜੀ ਦੇ ਪ੍ਰੇਮ ਨਾਲ ਬਾਬਾ ਜੀ ਦੇ ਅੱਗੇ ਰੱਖ ਕੇ ਉਹਨਾਂ ਨੂੰ ਮੱਥਾ ਟੇਕਣਾ ਅਤੇ ਪ੍ਰਸ਼ਾਦਾ ਸਵੀਕਾਰ ਕਰਨ ਲਈ ਬੇਨਤੀ ਕਰਨੀ। ਮਾਤਾ ਜੀ ਨੇ ਗੁਰੂ ਜੀ ਦਾ ਹੁਕਮ ਮੰਨ ਕੇ ਉਸੇ ਤਰ੍ਹਾਂ ਹੀ ਕੀਤਾ ਅਤੇ ਜਦੋਂ ਪ੍ਰੇਮ ਨਾਲ ਆਪਣੇ ਹੱਥੀਂ ਪ੍ਰਸ਼ਾਦਾ ਪਕਾ ਕੇ ਅਤੇ ਪੈਦਲ ਚੱਲ ਕੇ ਬੀੜ ਸਾਹਿਬ ਪਹੁੰਚੇ ਤਾਂ ਬਾਬਾ ਜੀ ਦੂਰੋਂ ਹੀ ਮਾਤਾ ਜੀ ਨੂੰ ਆਉਂਦਿਆਂ ਦੇਖ ਕੇ ਖੜ੍ਹੇ ਹੋ ਗਏ ਅਤੇ ਕਹਿਣ ਲੱਗੇ, ਮਾਤਾ ਜੀ ਲਿਆਓ ਜਲਦੀ ਪ੍ਰਸ਼ਾਦਾ ਛਕਾਓ, ਬਹੁਤ ਭੁੱਖ ਲੱਗੀ ਹੈ। ਬਾਬਾ ਬੁੱਢਾ ਜੀ ਨੇ ਪ੍ਰਸ਼ਾਦਾ ਛਕਦੇ ਹੋਇਆਂ ਮੰਜੇ ਦੇ ਪਾਵੇ ਤੇ ਰੱਖ ਕੇ ਮੁੱਕੀ ਮਾਰ ਕੇ ਗੰਢਾ ਭੰਨਿਆ ਅਤੇ ਨਾਲ ਹੀ ਭਜਨ ਕੀਤੇ, ਮਾਤਾ ਜੀ ਤੁਹਾਡੇ ਘਰ ਐਸਾ ਸੂਰਮਾ ਤੇ ਯੋਧਾ ਪੁੱਤਰ ਪੈਦਾ ਹੋਵੇਗਾ ਜੋ ਜ਼ਾਲਮਾਂ ਦੇ ਸਿਰ ਇਸ ਤਰ੍ਹਾਂ ਭੰਨੇਗਾ ਜਿਵੇਂ ਅਸੀਂ ਇਹ ਗੰਢਾ ਭੰਨਿਆ ਹੈ। ਬਾਬਾ ਜੀ ਦੇ ਮੂੰਹੋਂ ਇਹ ਵਚਨ ਸੁਣ ਕੇ ਮਾਤਾ ਜੀ ਬੜੇ ਪ੍ਰਸੰਨ ਹੋਏ ਅਤੇ ਉਹਨਾਂ ਨੂੰ ਯਕੀਨ ਹੋ ਗਿਆ ਕਿ ਹੁਣ ਉਹਨਾਂ ਦੀ ਗੋਦੀ ਵੀ ਹਰੀ ਹੋ ਜਾਵੇਗੀ ਤੇ ਮਹਾਂਬਲੀ ਪੁੱਤਰ ਪੈਦਾ ਹੋਵੇਗਾ। ਦੂਸਰਾ, ਉਹਨਾਂ ਨੂੰ ਸਮਝ ਆ ਗਈ ਕਿ ਕਿਸੇ ਸੰਤ ਮਹਾਂਪੁਰਸ਼ ਨੂੰ ਕਿਵੇਂ ਸੇਵਾ ਭਾਵ ਅਤੇ ਨਿਮਰਤਾ ਨਾਲ ਰਜਾਇਆ ਜਾਂਦਾ ਹੈ। ਪਹਿਲੀ ਵਾਰ ਮਾਤਾ ਜੀ ਜਦੋਂ ਸ਼ਰਧਾ ਪ੍ਰੇਮ ਤੋਂ ਹੀਣੀ ਸੇਵਾ ਨਾਲ ਗਏ ਸਨ ਤਾਂ ਬਾਬਾ ਜੀ ਨੇ ਪ੍ਰਸ਼ਾਦਾ ਛਕਣ ਤੋਂ ਹੀ ਇਨਕਾਰ ਕਰ ਦਿੱਤਾ ਸੀ।
ਪਰ ਦੂਸਰੀ ਵਾਰ ਜਦੋਂ ਮਾਤਾ ਜੀ ਪੂਰਨ ਨਿਮਰਤਾ ਤੇ ਸੇਵਾ ਭਾਵ ਨਾਲ ਗਏ ਤਾਂ ਬਾਬਾ ਜੀ ਨੇ ਆਪ ਖੜੇ ਹੋ ਕੇ ਪ੍ਰਸ਼ਾਦਾ ਮੰਗਿਆ ਅਤੇ ਬਿਨਾਂ ਕਹੇ ਤੋਂ ਹੀ ਮਨ ਦੀ ਬਿਰਥਾ ਜਾਣ ਕੇ ਬਖਸ਼ਿਸ਼ਾਂ ਨਾਲ ਝੋਲੀ ਭਰ ਦਿੱਤੀ। ਸੋ ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ ਦੇ ਮਹਾਂਵਾਕ ਅਨੁਸਾਰ ਬਾਬਾ ਬੁੱਢੇ ਜੀ ਦੇ ਕੀਤੇ ਹੋਏ ਬਚਨ ਪੂਰਨ ਹੋਏ ਅਤੇ ਇੱਕ ਸਾਲ ਬਾਅਦ ਮਾਤਾ ਗੰਗਾ ਜੀ ਦੇ ਕੁੱਖ ਤੋਂ ਸ੍ਰੀ ਹਰਗੋਬਿੰਦ ਸਾਹਿਬ ਜੀ ਦਾ ਜਨਮ 1595 ਈਸਵੀ ਨੂੰ ਗੁਰੂ ਕੇ ਮਹਿਲ ਅੰਮ੍ਰਿਤਸਰ ਵਿਖੇ ਹੋਇਆ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਅਰਜਨ ਦੇਵ ਜੀ ਨੇ ਮਾਤਾ ਜੀ ਨੂੰ ਇਲਾਹੀ ਗਰੀਬੀ, ਨਿਮਰਤਾ ਅਤੇ ਸੇਵਾ ਦੀ ਜਾਚ ਸਿਖਾਉਣ ਲਈ ਇਹ ਕੌਤਕ ਵਰਤਾਇਆ ਸੀ। ਨਹੀਂ ਤਾਂ ਗੁਰੂ ਜੀ ਤਾਂ ਜਾਣਦੇ ਹੀ ਸਨ ਕਿ ਸਾਡੇ ਘਰ ਇੱਕ ਐਸੇ ਪੁੱਤਰ ਨੇ ਪੈਦਾ ਹੋਣਾ ਹੈ ਜਿਸ ਨੇ ਗੁਰਗੱਦੀ ਦੀ ਜ਼ਿੰਮੇਵਾਰੀ ਸੰਭਾਲਦੇ ਹੋਏ ਜ਼ਾਲਮਾਂ ਦਾ ਨਾਸ਼ ਕਰਨਾ ਹੈ ਅਤੇ ਇਸ ਇਲਾਹੀ ਸਿਧਾਂਤਾਂ ਵਾਲੇ ਗੁਰੂ ਨਾਨਕ ਦੇਵ ਜੀ ਦੇ ਨਿਰਮਲੇ ਪੰਥ ਦਾ ਪ੍ਰਚਾਰ ਦੂਰ ਦੁਰਾਡੇ ਕਰਕੇ ਇਸ ਨੂੰ ਮਜ਼ਬੂਤ ਕਰਨਾ ਹੈ। ਮਾਤਾ ਗੰਗਾ ਜੀ ਦੇ ਅੰਦਰ ਇਹ ਸੂਖਸ਼ਮ ਹੰਕਾਰ ਸੀ ਕਿ ਉਹ ਉਸ ਸਮਰੱਥ ਗੁਰੂ ਦੀ ਸੁਪਤਨੀ ਹੈ ਜਿਸ ਦੇ ਅੱਗੇ ਸਭ ਨਿਮਦੇ ਹਨ। ਉਹਨਾਂ ਅੰਦਰ ਗੁਰੂ ਘਰ ਦੀ ਬੇਅੰਤ ਮਾਇਆ ਅਤੇ ਨੌਕਰਾਂ ਚਾਕਰਾਂ ਦਾ ਵੀ ਹੰਕਾਰ ਸੀ। ਗੁਰੂ ਸਾਹਿਬ ਜੀ ਦੀ ਸੁਪਤਨੀ ਹੋਣ ਕਰਕੇ ਸ਼ਾਇਦ ਮਾਤਾ ਜੀ ਉੱਪਰ ਗੁਰੂ ਜੀ ਦੇ ਬਚਨਾਂ ਦਾ ਕੋਈ ਖਾਸ ਅਸਰ ਨਾ ਹੁੰਦਾ। ਇਸ ਲਈ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਇਲਾਹੀ ਨਿਮਰਤਾ ਸਿਖਾਉਣ ਲਈ ਉਹਨਾਂ ਨੂੰ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਕੋਲ ਭੇਜਿਆ। ਗੁਰੂ ਸਾਹਿਬ ਜੀ ਵੀ ਮਾਤਾ ਜੀ ਨੂੰ ਦੱਸ ਸਕਦੇ ਸਨ ਕਿ ਮਹਾਨ ਯੋਧੇ ਪੁੱਤਰ ਨੇ ਆਉਣਾ ਹੈ, ਪਰ ਗੁਰੂ ਜੀ ਮਾਤਾ ਜੀ ਨੂੰ ਸਿੱਖੀ ਅਸੂਲਾਂ ਵਿੱਚ ਢਾਲਣਾ ਚਾਹੁੰਦੇ ਸਨ ਤਾਂ ਕਿ ਫਿਰ ਉਹ ਆਉਣ ਵਾਲੇ ਪੁੱਤਰ ਨੂੰ ਵੀ ਸਿੱਖੀ ਦੇ ਉੱਤਮ ਗੁਣਾਂ ਦਾ ਪਾਠ ਪੜ੍ਹਾ ਸਕਣ। ਸੋ ਇਸ ਸਾਖੀ ਤੋਂ ਸਾਨੂੰ ਇਹ ਉੱਤਮ ਸਿੱਖਿਆ ਮਿਲਦੀ ਹੈ ਕਿ ਸਾਡੀ ਸੇਵਾ ਗੁਰੂ ਤਾਂ ਹੀ ਪ੍ਰਵਾਨ ਹੁੰਦੀ ਹੈ ਜੇਕਰ ਅਸੀਂ ਪੂਰਨ ਨਿਮਰਤਾ ਅਤੇ ਪ੍ਰੇਮ ਨਾਲ ਸੇਵਾ ਕਰਦੇ ਹਾਂ ਅਤੇ ਹਉਮੈ ਹੰਕਾਰ ਅਧੀਨ ਕੀਤੀ ਗਈ ਸੇਵਾ ਗੁਰੂ ਨੂੰ ਕਦੇ ਵੀ ਪ੍ਰਵਾਨ ਨਹੀਂ ਹੁੰਦੀ। ਸੋ ਸਾਨੂੰ ਹਮੇਸ਼ਾ ਨਿਮਰਤਾ ਅਤੇ ਪ੍ਰੇਮ ਸਹਿਤ ਗੁਰੂ ਘਰ ਜਾ ਕੇ ਸੇਵਾ ਕਰਨੀ ਚਾਹੀਦੀ ਹੈ। ਗੁਰਮੁਖੋ, ਇਹ ਜੋ ਸਾਖੀ ਸਾਨੂੰ ਦੱਸਦੀ ਹੈ ਕਿ ਅਸੀਂ ਕਿਸ ਤਰ੍ਹਾਂ ਆਪਣਾ ਗੁਰੂ ਨੂੰ ਖੁਸ਼ ਕਰਨਾ ਹੈ, ਕਿਸ ਤਰ੍ਹਾਂ ਗੁਰੂ ਦੀ ਬਖਸ਼ਿਸ਼ ਲੈਣੀ ਹੈ। ਗੁਰਮੁਖੋ, ਆਪਣੇ ਆਪ ਨੂੰ ਨਿਮਰਤਾ ਗਰੀਬੀ 'ਚ ਆਪਣਾ ਜੀਵਨ ਢਾਲੀਏ ਔਰ ਦਸਾਂ ਨਹੁੰਆਂ ਦੀ ਕਿਰਤ ਕਰਦੇ ਹੋਏ ਆਪਣਾ ਦਸਵੰਧ ਕੱਢੀਏ, ਫਿਰ ਦਸਵੰਧ ਗੁਰੂ ਘਰ ਪਾਈਏ ਔਰ ਫਿਰ ਆਪਣੇ ਟਾਈਮ ਦਾ ਦਸਵੰਧ ਵੀ ਕੱਢ ਕੇ ਅੰਮ੍ਰਿਤ ਵੇਲੇ ਉੱਠੀਏ, ਨਾਮ ਜਪੀਏ ਅਤੇ ਸਾਰੇ ਗੁਰੂ ਅਨੁਸਾਰ ਦੱਸੀ ਸੇਵਾ ਕਰੀਏ, ਗੁਰੂ ਦੀ ਬਖਸ਼ਿਸ਼ ਲਈਏ ਤੇ ਸਾਡੇ ਸਾਰੀਆਂ ਤੋਂ ਝੋਲਾਂ ਸਾਰਿਆਂ ਦੀ ਝੋਲੀ ਭਰੀ ਜਾਂਦੀ ਹੈ। ਜਿਹੜੇ ਜੋ ਵੀ ਕੰਮ ਹਨ, ਮਾਇਆ ਸਾਡੇ ਪਿੱਛੇ ਪਿੱਛੇ ਘੁੰਮੇਗੀ ਜੇ ਅਸੀਂ ਗੁਰੂ ਨੂੰ ਆਪਣਾ ਮਨ ਵੇਚੇ ਸਤਿਗੁਰੂ ਕੇ ਪਾਸ ਤਿਸ ਸੇਵਕੇ ਕਾਰਜ ਰਾਸ। ਤੇ ਅਸੀਂ ਮਨ ਨੂੰ ਅਗਰ ਗੁਰੂ ਸਾਹਿਬ ਦੇ ਕੋਲ ਅਰਪਣ ਕਰ ਦਾਂਗੇ ਤਾਂ ਸਾਰੇ ਕਾਰਜ ਸਾਡੇ ਸ਼ੁੱਧ ਹੋ ਜਾਣਗੇ। ਦਿਓ ਸੱਜਣ ਅਸੀਸੜੀਆਂ ਤੇ ਹੋਵੇ ਸਾਹਿਬ ਸੁਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।